ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਅੱਜ ਸ਼ਹੀਦੀ ਪੁਰਬ ਹੈ। ਜਦੋਂ ਵੀ ਕੋਈ ਬੁਲਾਰਾ ਉਹਨਾਂ ਦੇ ਜੀਵਨ ਬਾਰੇ ਬੋਲਦਾ ਤਾਂ ਇੱਕ ਦੋ ਪੱਖ ਸਾਂਝੇ ਕਰਦਾ, ਕਿਉਂਕਿ ਹੁਣ ਇਹ ਅਸੂਲ ਬਣ ਗਿਆ ਕਿ ਲੋਕਾਂ ਦਾ ਮਨ ਬਹੁਤਾ ਸਮਾਂ ਇਕਾਗਰ ਨਹੀਂ ਰਹਿੰਦਾ, ਇਸ ਲਈ ਆਪਦੇ ਲੈਕਚਰ ਦੇ ਵਿੱਚ ਇੱਕ ਜਾਂ ਦੋ ਗੱਲਾਂ ਹੀ ਸਾਂਝੀਆਂ ਕਰੋ। ਪਰ ਜਦੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਾਰੇ ਵਿਚਾਰਨਾ ਹੋਏਗਾ ਤਾਂ ਭੱਟ ਮਥੁਰਾ ਜੀ ਵਾਲੀ ਨਿਗਾਹ ਚਾਹੀਦੀ ਸਾਡੇ ਕੋਲ, ਉਹ ਨੇਤਰ ਚਾਹੀਦੇ ਨੇ ਪਿਆਰ ਵਾਲੇ, ਜਿਨ੍ਹਾਂ ਦੇ ਰਾਹੀਂ ਉਹਨਾਂ ਨੂੰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਹਿਰਦੇ ਵਿੱਚ ਬੈਠਾ ਪ੍ਰਤੱਖ ਪਰਮੇਸ਼ਰ ਪਰਮਾਤਮਾ ਮਹਿਸੂਸ ਹੋਇਆ ਤੇ ਉਹ ਕਹਿ ਉੱਠੇ ਕਿ ਪ੍ਰਤੱਛ ਹਿਰਦੈ ਗੁਰੂ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਤੇ ਹੁਣ ਬ੍ਰਹਮ ਦੇ ਗੁਣ ਕਿੰਨੇ ਨੇ? ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਐ। ਤੇ ਓਨੇ ਹੀ ਗੁਣ ਗੁਰੂ ਜੀ ਦੇ ਨੇ। ਆਪਾਂ ਤਾਂ ਕੁਝ ਇੱਕ ਹੀ ਸਾਂਝੇ ਕਰ ਸਕਦੇ ਆ ਨਾ। ਉਹ ਸ਼ਾਂਤੀ ਦੇ ਪੁੰਜ ਨੇ, ਕਿਉਂਕਿ ਉਹਨਾਂ ਦੇ ਵੱਡੇ ਭਰਾ ਨੇ ਧੱਕੇਸ਼ਾਹੀਆਂ ਕੀਤੀਆਂ, ਚੰਦੂ ਨੇ ਧੱਕੇਸ਼ਾਹੀਆਂ ਕੀਤੀਆਂ, ਸੁਲੀ ਖਾਨ, ਸੁਲੱਬੀ ਖਾਨ ਤੇ ਸਮੇਂ ਦੀ ਹਕੂਮਤ ਨੇ ਉਹਨਾਂ ਦੇ ਉੱਤੇ ਜ਼ੁਲਮ ਢਾਏ, ਪਰ ਉਹਨਾਂ ਨੇ ਕਿਸੇ ਨਾਲ ਵੀ ਕੋਈ ਤਲਖੀ ਭਰਿਆ ਬਚਨ ਨਹੀਂ ਬੋਲਿਆ। ਇੰਨੀ ਸ਼ਾਂਤੀ ਉਹਨਾਂ ਦੇ ਵਿੱਚ। ਤੇ ਉਹ ਇਹੋ ਜਿਹੇ ਆਰਕੀਟੈਕਟ ਨੇ, ਉਹਨਾਂ ਨੇ ਅੰਮ੍ਰਿਤਸਰ ਸਰੋਵਰ ਪੱਕਾ ਕਰਵਾਇਆ, ਤਰਨ ਤਾਰਨ ਸਾਹਿਬ ਸਰੋਵਰ ਪੱਕਾ ਕਰਵਾਇਆ, ਕਰਤਾਰਪੁਰ ਨਗਰ ਵਸਾਇਆ, ਹਰਗੋਬਿੰਦਪੁਰ ਨਗਰ ਵਸਾਇਆ, ਲਾਹੌਰ ਚੂਨਾ ਮੰਡੀ ਗੁਰੂ ਰਾਮਦਾਸ ਸਾਹਿਬ ਜੀ ਦਾ ਜਨਮ ਸਥਾਨ, ਉੱਥੇ ਬੌਲੀ ਬਣਵਾਈ ਤੇ ਹੋਰ ਅਨੇਕਾਂ ਥਾਈਂ ਬੌਲੀਆਂ ਬਣਾਈਆਂ, ਖੂਹ ਲਵਾਏ ਤੇ ਘੁੱਕੇ ਵਾਲੀ ਵਿਖੇ ਬਾਗ ਲਵਾਇਆ ਜਿਸ ਨੂੰ ਗੁਰੂ ਕਾ ਬਾਗ ਕਿਹਾ ਜਾਂਦਾ, ਜਿੱਥੇ ਆਜ਼ਾਦੀ ਦੀ ਲੜਾਈ ਵੀ ਵੱਡੇ ਪੱਧਰ ਤੇ ਲੜੀ ਗਈ, ਆਪ ਜੀ ਨੂੰ ਪਤਾ। ਤੇ ਜੇਕਰ ਆਪਾਂ ਬਾਣੀ ਰਚਨਾ ਵਾਲੇ ਪਾਸੇ ਦੇਖੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸਭ ਤੋਂ ਵਧੀਆ ਬਾਣੀ ਉਹਨਾਂ ਦੀ, ਸਭ ਤੋਂ ਵੱਧ ਰਾਗਾਂ ਦੇ ਵਿੱਚ ਬਾਣੀ ਉਹਨਾਂ ਦੀ। ਰਾਗਾਂ ਦੇ ਇੰਨੇ ਮਾਹਰ ਨੇ ਕਿ ਜਦੋਂ ਭਾਈ ਸੱਤਾ ਜੀ ਅਤੇ ਭਾਈ ਬਲਵੰਡ ਜੀ ਨਾਰਾਜ਼ ਹੋ ਗਏ ਤੇ ਉਹਨਾਂ ਨੇ ਕੀਰਤਨ ਕਰਨ ਤੋਂ ਇਨਕਾਰ ਕਰ ਦਿੱਤਾ, ਤਾਂ ਗੁਰੂ ਮਹਾਰਾਜ ਜੀ ਨੇ ਭਾਈ ਹਰੀ ਰਾਮ, ਭਾਈ ਗੁਰਸ਼ਰਨ ਤੇ ਭਾਈ ਸਾਹਿਬ ਰਾਮ ਸਿੱਖਾਂ ਨੂੰ ਹੁਕਮ ਕਰਤਾ ਕਿ ਤੁਸੀਂ ਕੀਰਤਨ ਕਰੋ। ਤੇ ਉਹ ਕੁਝ ਹੀ ਸਮੇਂ ਦੇ ਵਿੱਚ ਬਹੁਤ ਪਿਆਰਾ ਕੀਰਤਨ ਕਰਨ ਲੱਗ ਪਏ ਤੇ ਸਿੱਖਾਂ ਨੂੰ ਕੁਝ ਦਿਨਾਂ ਵਿੱਚ ਭੁੱਲ ਹੀ ਗਿਆ ਕਿ ਭਾਈ ਸੱਤਾ ਤੇ ਬਲਵੰਡ ਵੀ ਇੱਥੇ ਸੇਵਾ ਕਰਦੇ ਹੁੰਦੇ ਸੀ। ਫਿਰ ਬਾਅਦ ਵਿੱਚ ਉਹਨਾਂ ਨੇ ਆ ਕੇ ਮਾਫੀ ਮੰਗੀ, ਫਿਰ ਕੀਰਤਨ ਕਰਨ ਲੱਗੇ। ਉਹ ਇੱਕ ਵੱਖਰੀ ਕਹਾਣੀ ਆ। ਤੇ ਇੰਨੀਆਂ ਬਖਸ਼ਿਸ਼ਾਂ ਜਿਹੜੇ ਸਿੱਖਾਂ ਤੇ ਕਰ ਸਕਦੇ ਨੇ, ਤੇ ਆਪ ਉਹਨਾਂ ਦੀਆਂ ਵਡਿਆਈਆਂ ਕਿੰਨੀਆਂ ਕੁ ਵੱਡੀਆਂ ਨੇ। ਤਾਂ ਗੁਰੂ ਪਿਆਰ ਵਾਲਿਓ, ਜਦੋਂ ਆਪਾਂ ਸੰਪਾਦਨਾ ਦੀ ਗੱਲ ਕਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਸੰਪਾਦਨਾ, ਉਸ ਨੂੰ ਦੇਖ ਕੇ ਵੱਡੇ ਵੱਡੇ ਸੰਪਾਦਕਾਂ ਦੇ ਸਿਰ ਝੁਕ ਜਾਂਦੇ ਨੇ। ਕਿਸ ਤਰੀਕੇ ਨਾਲ ਗੁਰਬਾਣੀ ਨੂੰ ਤਰਤੀਬ ਦਿੱਤੀ, ਨਾ ਉਹਦੇ ਵਿੱਚ ਕੁਝ ਵੱਧ ਸਕਦਾ ਨਾ ਘਟ ਸਕਦਾ। ਸੱਚੇ ਪਾਤਸ਼ਾਹ ਦੀਆਂ ਐਸੀਆਂ ਰਹਿਮਤਾਂ ਨੇ। ਜਦੋਂ ਉਹਨਾਂ ਦੇ ਜੁਝਾਰੂਪਣ ਦੀ ਗੱਲ ਕਰਦੇ ਹਾਂ ਤਾਂ ਜੁਝਾਰੂ ਇਹੋ ਜਿਹੇ ਨੇ ਕਿ ਘੋੜਸਵਾਰੀ ਕਰਦਿਆਂ ਹੋਇਆਂ ਜਦੋਂ ਉਹਨਾਂ ਨੂੰ ਕਿੱਲਾ ਪੱਟਣ ਵਾਸਤੇ ਕਿਹਾ ਜਾਂਦਾ ਤਾਂ ਉਹ ਦਰਖਤ ਦਾ ਬਣਾਇਆ ਹੋਇਆ ਕਿੱਲਾ ਜੜ੍ਹਾਂ ਵਾਲਾ ਨੇਜਾ ਮਾਰ ਕੇ ਪੁੱਟ ਦਿੰਦੇ ਨੇ।
ਨਿਰਭਉ ਨਿਰਵੈਰ ਅਜਿਹੇ ਨੇ ਕਿ ਜਦੋਂ ਸਮੇਂ ਦੀ ਸਭ ਤੋਂ ਤਾਕਤਵਰ ਹਕੂਮਤ ਦਾ ਸ਼ਹਿਜ਼ਾਦਾ ਖੁਸਰੋ ਬਾਗੀ ਹੋ ਕੇ ਗੁਰੂ ਮਹਾਰਾਜ ਦੇ ਦਰ ਤੇ ਆਉਂਦਾ ਤੇ ਉਸ ਨੂੰ ਸਰੀਰਕ ਭੋਜਨ ਵੀ ਮਿਲਦਾ ਤੇ ਆਤਮਿਕ ਤੌਰ ਤੇ ਵੀ ਉਹ ਗਿਆਨ ਦਾ ਭੁੱਖਾ ਸੀ, ਉਸ ਨੂੰ ਆਤਮਿਕ ਭੋਜਨ ਵੀ ਪ੍ਰਾਪਤ ਹੁੰਦਾ। ਭਾਵੇਂ ਕਿ ਇਸ ਗੱਲ ਨੂੰ ਬਹੁਤ ਵੱਡਾ ਗੁਨਾਹ ਸਮਝਿਆ ਜਾਂਦਾ, ਜਦੋਂ ਗੁਰੂ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਤਾਂ ਇਹ ਗੱਲ ਵੀ ਉੱਥੇ ਵਿਚਾਰੀ ਜਾਂਦੀ ਆ। ਤੇ ਜਦੋਂ ਆਪਾਂ ਹੁਣ ਸ਼ਹੀਦੀ ਦੀ ਗੱਲ ਕਰਦੇ ਹਾਂ ਤੇ ਉਹ ਪਹਿਲੇ ਸ਼ਹੀਦ ਨੇ ਜਿਨ੍ਹਾਂ ਨੇ ਹੱਕ ਸੱਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਸ਼ਹੀਦੀ ਦੇ ਕੇ ਸਿੱਖਾਂ ਦੇ ਮਨ ਦੇ ਵਿੱਚੋਂ ਮੌਤ ਦਾ ਭੈ ਹੀ ਦੂਰ ਕਰ ਦਿੱਤਾ, ਕਿਉਂਕਿ ਮੌਤ ਦਾ ਡਰਾਵਾ ਦੇ ਕੇ ਹੀ ਸਮੇਂ ਦੀਆਂ ਹਕੂਮਤਾਂ ਨੇ ਲੋਕਾਂ ਦੀ ਰੋਜੀ ਰੋਟੀ ਉੱਤੇ ਕਬਜ਼ਾ ਕੀਤਾ, ਉਹਨਾਂ ਦੇ ਦੀਨ ਅਮਾਨ ਉੱਤੇ ਕਬਜ਼ਾ ਕੀਤਾ ਤੇ ਉਸੇ ਮੌਤ ਦੇ ਭੈ ਤੋਂ ਮੁਕਤ ਹੋ ਕੇ ਖਾਲਸੇ ਨੇ ਮੱਲਾਂ ਮਾਰੀਆਂ। ਬਾਅਦ ਵਿੱਚ ਗੁਲਾਮੀ ਦਾ ਜੂਲਾ ਗਲੋਂ ਲਾਹ ਕੇ ਸੁੱਟ ਦਿੱਤਾ ਇੱਥੋਂ ਦੇ ਵਾਸੀਆਂ ਨੇ, ਤਾਂ ਉਹ ਉਹਦੀਆਂ ਜੜ੍ਹਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੀ ਸ਼ਹੀਦੀ ਆ। ਇਸੇ ਲਈ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਆਖਿਆ ਜਾਂਦਾ। ਤੇ ਹੁਣ ਆਪਾਂ ਗੱਲਾਂ ਗਿਣੀਏ ਕਿਹੜੀਆਂ ਕਿਹੜੀਆਂ। ਜਿਵੇਂ ਪਰਮੇਸ਼ਰ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ ਪੂਰੀ, ਇਸੇ ਤਰੀਕੇ ਨਾਲ ਪੂਰਨ ਤੌਰ ਤੇ ਗੁਰੂ ਦੀਆਂ ਵਡਿਆਈਆਂ ਵੀ ਨਹੀਂ ਕੀਤੀਆਂ ਜਾ ਸਕਦੀਆਂ। ਇੱਕ ਬੰਦੇ ਦੀ ਬੁੱਧੀ ਇੰਨੀ ਸਮਰੱਥ ਨਹੀਂ ਹੈ ਕਿ ਉਹ ਗੁਰੂ ਮਹਾਰਾਜ ਜੀ ਦੀ ਵਡਿਆਈ ਪੂਰਨ ਰੂਪ ਦੇ ਵਿੱਚ ਬਿਆਨ ਕਰ ਸਕੇ। ਆਪਾਂ ਤਾਂ ਸਿਰਫ ਸੀਸ ਹੀ ਝੁਕਾ ਸਕਦੇ ਹਾਂ ਤੇ ਬਸ ਜਿਹਨੇ ਸੀਸ ਝੁਕਾਇਆ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੇ ਹੁਕਮਾਂ ਨੂੰ ਮੰਨਿਆ, ਜਿਨ੍ਹਾਂ ਨੇ ਉਹਨਾਂ ਨੂੰ ਯਾਦ ਕੀਤਾ, ਜਪਯੋ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨ ਆਇਓ।